ਸੋਲਾਂ ਮਾਡਲ ਹੈ ਬ੍ਰਦਰ।
ਓਕੇ ਜੀ।
ਹਾਂ, ਇਹ ਤੀਹ ਹਜ਼ਾਰ ਰੁਪਏ ਦਾ ਦੇ ਦਾਂਗੇ ਆਪਾਂ। ਇਹ ਦਸ ਮਾਡਲ ਹੈ ਜੀ, ਇਹ ਦੇ ਦਾਂਗੇ ਤੇਈ ਹਜ਼ਾਰ ਰੁਪਏ ਦਾ।
ਹਾਂਜੀ ਬਾਈ, ਓਕੇ ਜੀ। ਸਿਰਫ ਤੇਈ ਹਜ਼ਾਰ ਰੁਪਏ ਦਾ ਪਲੈਟੀਨਾ ਜੀ।
ਹਾਂਜੀ, ਇਹ ਵੀ ਨਾਲ ਪਲੈਟੀਨਾ, ਇਹ ਵੀ ਚੌਦਾਂ ਮਾਡਲ ਹੈ ਜੀ, ਇਹ ਵੀ ਇੰਨੇ ਦੀ ਦੇ ਦਾਂਗੇ ਆਪਾਂ।
ਠੀਕ ਹੈ ਜੀ, ਓਕੇ ਓਕੇ ਜੀ,
ਗਿਆਰਾਂ ਮਾਡਲ ਹੈ, ਲੋਕਲ ਨੰਬਰ ਹੈ।
ਓਕੇ ਜੀ।
ਹਾਂ, ਇਹ ਛੱਤੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਮੁੜ ਕੇ ਲਾ ਲਓ ਬੱਤੀ ਤੇਤੀ ਹਜ਼ਾਰ ਰੁਪਏ ਤੱਕ ਦੇ ਦਾਂਗੇ ਆਪਾਂ।
ਕਿੰਨੇ ਕੁ ਦਾ ਦੇ ਦੋਗੇ ਜੀ ਇਹ?
ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ, ਡਬਲ ਡਿਸਕ ਬ੍ਰੇਕ ਹੈ।
ਠੀਕ ਹੈ ਬਾਈ ਜੀ। ਹਾਂਜੀ ਹਾਂ, ਬਿਲਕੁਲ ਜੀ।
ਹਾਂ, ਲੋਕਲ ਨੰਬਰ ਹੈ, ਫਸਟ ਓਨਰ ਹੈ ਜੀ, ਕੈਸ਼ ਦਾ ਮੋਟਰਸਾਈਕਲ ਹੈ, ਇੱਕੋ ਰੇਟ ਡੇਢ ਲੱਖ ਰੁਪਏ ਦਾ ਦੇ ਦਾਂਗੇ ਆਪਾਂ।
ਠੀਕ ਹੈ ਬਾਈ ਸਰ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ Khan Mansa Aala। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਬੁਢਲਾਡਾ ਸ਼ਹਿਰ ਦੇ ਵਿੱਚ ਜੱਸੀ ਆਟੋ ਡੀਲ। ਬਹੁਤ ਹੀ ਘੈਂਟ ਘੈਂਟ ਮੋਟਰਸਾਈਕਲ ਬਹੁਤ ਹੀ ਘੱਟ ਰੇਟ ਦੇ ਵਿੱਚ ਨੇ, ਤੇ ਆਜੋ ਆਪਾਂ ਕਰਦੇ ਹਾਂ ਗੱਲਬਾਤ, ਆਜੋ ਮੇਰੇ ਨਾਲ।
ਆਹ ਸਪਲੈਂਡਰ ਗਿਆਰਾਂ ਮਾਡਲ ਹੈ ਜੀ।
ਠੀਕ ਠੀਕ ਹੈ ਜੀ, ਆ ਨੇੜੇ ਆ ਕੇ ਦਿਖਾ ਦੇ ਬਈ ਜਮਾ ਨਾ।
ਹਾਂਜੀ, ਗਿਆਰਾਂ ਮਾਡਲ ਹੈ, ਲੋਕਲ ਨੰਬਰ ਹੈ।
ਠੀਕ ਹੈ ਜੀ, ਓਕੇ ਜੀ।
ਹਾਂ, ਇਹ ਛੱਤੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਮੁੜ ਕੇ ਲਾ ਲਓ ਬੱਤੀ ਤੇਤੀ ਹਜ਼ਾਰ ਰੁਪਏ ਤੱਕ ਦੇ ਦਾਂਗੇ ਆਪਾਂ।
ਕਿੰਨੇ ਕੁ ਦਾ ਦੇ ਦੋਗੇ ਜੀ ਇਹ? ਮੌਕੇ ਤੇ?
ਹਾਂਜੀ ਹਾਂ,
ਠੀਕ ਠੀਕ ਹੈ ਜੀ। ਓਕੇ, ਕਾ ਆ ਗਿਆ ਜੀ, ਇਹ ਕਿੰਨੇ ਮਾਡਲ ਆ ਗਿਆ ਜੀ?
ਇਹ ਸਤਾਰਾਂ ਮਾਡਲ ਆ ਗਿਆ ਵੀਰੇ, ਸਾਰਾ ਓਰੀਜਨਲ ਮੋਟਰਸਾਈਕਲ ਹੈ, ਫਸਟ ਓਨਰ ਹੈ, ਸੈਲਫ ਸਟਾਰਟ ਹੈ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ, ਇਹ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਸਿਰਫ ਪਚਵੰਜਾ ਹਜ਼ਾਰ ਰੁਪਏ ਦੇ ਦੋਗੇ?
ਹਾਂ, ਮਾੜਾ ਮੋਟਾ ਲੈਸ ਕਰ ਦਾਂਗੇ, ਕੋਈ ਗੱਲ ਨਹੀਂ, ਜਦੋਂ ਕੋਈ ਕਸਟਮਰ ਆਉਂਦਾ ਮਾਣ ਤਾਣ ਕਰਨਾ ਪੈਂਦਾ ਭਰਾ ਦਾ।
ਠੀਕ ਠੀਕ ਹੈ ਜੀ, ਬਾਕੀ ਮੌਕੇ ਤੇ ਕਰ ਦੋਗੇ? ਠੀਕ ਠੀਕ ਹੈ ਬਾਈ ਜੀ। ਠੀਕ ਠੀਕ ਹੈ ਬਾਈ ਜੀ। ਸਪਲੈਂਡਰ ਨੇੜੇ ਆ ਕੇ ਦਿਖਾ ਦੇ ਬਾਈ ਸਾਰੇ ਨਾ।
ਹਾਂਜੀ, ਇਹ ਬਠਿੰਡਾ ਨੰਬਰ ਆ ਗਿਆ,
ਓਕੇ ਜੀ, ਇਹ ਕਿੰਨੇ ਦਾ ਦੇ ਦੋਗੇ ਜੀ?
ਆ ਵੀ ਬਠਿੰਡਾ ਨੰਬਰ ਹੈ, ਅਠਾਰਾਂ, ਇਹ ਵੀ ਅਠਾਰਾਂ ਮਾਡਲ ਹੈ ਜੀ, ਇਹ ਦੇ ਦਾਂਗੇ ਪਚਵੰਜਾ ਤੋਂ ਪਲੱਸ ਦੇ ਦਾਂਗੇ ਆਪਾਂ।
ਪਚਵੰਜਾ ਦੇ ਕਰੀਬ ਦੇ ਹੀ ਦੋਗੇ ਬਸ, ਕਹਿੰਦਾ ਬਾਬਾ।
ਹਾਂ ਹਾਂ ਹਾਂਜੀ ਹਾਂ, ਇਹ ਉੱਨੀ ਮਾਡਲ ਆ ਗਿਆ ਬ੍ਰਦਰ।
ਠੀਕ ਠੀਕ ਹੈ ਜੀ। ਆਹ ਕਿੰਨੇ ਮਾਡਲ ਆ ਗਏ ਜੀ? ਠੀਕ ਹੈ ਜੀ,
ਹਾਂ, ਇਹ ਦੇ ਦਾਂਗੇ ਆਪਾਂ ਬਾਹਠ ਹਜ਼ਾਰ ਰੁਪਏ ਦਾ।
ਸਿਰਫ ਬਾਹਠ ਹਜ਼ਾਰ ਰੁਪਏ ਦਾ। ਠੀਕ ਠੀਕ ਆ ਬਾਈ, ਨੇੜੇ ਆ ਕੇ ਦਿਖਾ ਨਾ, ਸਾਫ਼ ਬਹੁਤ ਆ ਮੋਟਰਸਾਈਕਲ ਇਹ।
ਹਾਂਜੀ, ਸੈਲਫ ਸੈਲਫ ਸਟਾਰਟ ਹੈ ਸਾਰੇ, ਸਾਰੇ ਸੈਲਫ ਸਟਾਰਟ ਨੇ,
ਠੀਕ ਠੀਕ ਹੈ ਜੀ, ਨੇੜੇ ਆ ਕੇ ਦਿਖਾ ਦੇ ਬਾਈ।
ਸਾਰੇ ਡਾਕੂਮੈਂਟ ਵਗੈਰਾ ਪੂਰੇ ਮਿਲਣਗੇ।
ਠੀਕ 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 ਹੈ ਜੀ। ਸਾਰਿਆਂ ਦੀ ਕਾਪੀਆਂ ਹੈਗੀਆਂ ਜੀ?
ਹਾਂ, ਸਾਰੇ ਕਾਪੀਆਂ ਵਾਲੇ ਨੇ, ਕੋਈ ਆਪਣੇ ਲਈ ਫਾਈਨਾਂਸ ਵਾਲੀ ਗੱਡੀ ਨਹੀਂ ਹੋਊਗੀ ਸਾਰਾ।
ਠੀਕ ਠੀਕ ਹੈ, ਠੀਕ ਠੀਕ ਹੈ ਜੀ। ਸਿਲਵਰ ਤਾਂ ਮਹਿੰਗਾ ਹੋਊ ਜੀ।
ਇਹ ਸਿਲਵਰ ਇਹ ਵੀ ਉੱਨੀ ਮਾਡਲ ਹੈ ਬ੍ਰਦਰ, ਚੌਂਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ ਆਪਾਂ।
ਠੀਕ ਹੈ ਜੀ, ਬਾਕੀ ਮੌਕੇ ਤੇ। ਠੀਕ ਠੀਕ ਹੈ ਜੀ, ਓਕੇ ਓਕੇ ਜੀ।
ਹਾਂ, ਇਹ ਸੱਠ ਹਜ਼ਾਰ ਰੁਪਏ ਦਾ ਦੇ ਦਾਂਗੇ ਆਪਾਂ ਯਾਰ। ਹੂੰ
ਬਾਈ ਕਹਿੰਦਾ ਕਿਹੜਾ ਇੱਕ ਵਾਰੀ ਦੁਕਾਨ ਤੇ ਆਉਂਗੇ, ਸ਼ੋਰੂਮ 'ਚ ਆਉਂਗੇ ਨਾ, ਤੁਹਾਨੂੰ ਨਾਰਾਜ਼ ਕਰਕੇ ਨਹੀਂ ਮੁੜਿਆ ਜਾਊਗਾ, ਕੋਈ ਪੈਸਿਆਂ ਪਿੱਛੇ ਨਹੀਂ ਜਾਣਾ ਬਾਈ ਕਹਿੰਦੇ।
ਹਾਂ ਬਿਲਕੁਲ,
ਠੀਕ ਹੈ।
ਹਾਂ ਬਿਲਕੁਲ।
ਇੱਕ ਆਹ ਡੀਲੈਕਸ ਆ ਗਿਆ ਜੀ।
ਇਹ ਡੀਲੈਕਸ ਬੁਢਲਾਡਾ ਨੰਬਰ ਹੈ ਵੀਰੇ, ਬਾਈ ਹਜ਼ਾਰ ਕਿਲੋਮੀਟਰ ਚੱਲਿਆ, ਫਸਟ ਓਨਰ ਹੈ, ਅਠਾਰਾਂ ਮਾਡਲ ਹੈ ਜੀ ਇਹ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਹਾਂ, ਇਹ ਦੇ ਦਾਂਗੇ ਆਪਾਂ ਇੱਕੋ ਰੇਟ ਪੰਤਾਲੀ ਹਜ਼ਾਰ ਰੁਪਏ ਦਾ ਜੀ।
ਸਿਰਫ ਪੰਤਾਲੀ ਹਜ਼ਾਰ ਰੁਪਏ ਦੇ ਦੋਗੇ? ਠੀਕ ਠੀਕ ਹੈ।
ਹਾਂਜੀ ਬਿਲਕੁਲ,
ਜਿਵੇਂ ਦੇਖਿਆ ਨਾ ਲੋਕ ਦੋਸਤੋ, ਆਪਾਂ ਮੋਟਰਸਾਈਕਲ ਲੱਖ ਪਲੱਸ ਹੋ ਰਹੇ ਨੇ ਸਾਰੇ, ਤੁਹਾਨੂੰ ਨਵਾਂ ਲੈਣ ਦੀ ਲੋੜ ਨਹੀਂ ਹੈਗੀ, ਤੁਸੀਂ ਇੱਥੇ ਆਓ, ਤੁਹਾਨੂੰ ਜਮਾਂ ਨਵੇਂ ਵਰਗੇ ਮੋਟਰਸਾਈਕਲ ਹੀ ਮਿਲਣਗੇ।
ਹਾਂ
ਬਾਕੀ ਨਾਮ ਕੱਲਾ ਪੁਰਾਣਾ ਆ ਜਾਂਦਾ, ਬਾਕੀ ਮੋਟਰਸਾਈਕਲ ਸਾਰੇ ਹੀ ਨਵੇਂ ਨੇ।
ਬਿਲਕੁਲ ਜੀ।
ਠੀਕ ਹੈ ਜੀ। ਕਾਰਡ ਲਾ ਡੀਲੈਕਸ ਆ ਗਿਆ ਜੀ।
ਹਾਂ, ਇੱਕੀ ਮਾਡਲ ਆ ਗਿਆ ਜੀ, ਇਹ ਸੈਲਫ ਸਟਾਰਟ ਹੈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ, ਇਹ ਪੈਂਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ, ਸੱਠ ਹਜ਼ਾਰ ਰੁਪਏ ਦਾ ਦੇ ਦਾਂਗੇ ਲਾਸਟ ਇਹ।
ਸਿਰਫ ਸੱਠ ਹਜ਼ਾਰ ਰੁਪਏ ਦੇ ਦੋਗੇ? ਠੀਕ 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 ਹੈ ਜੀ।
ਹਾਂਜੀ, ਇੱਕੀ ਮਾਡਲ ਹੈ, ਸੈਲਫ ਸਟਾਰਟ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ।
ਚੱਲਿਆ ਕਿੰਨਾ ਕੁ ਬਈ ਇਹ?
ਚੱਲਿਆ ਹੋਊਗਾ ਜੀ ਇਹ ਪੰਦਰਾਂ ਹਜ਼ਾਰ ਚੱਲਿਆ ਜੀ।
ਸਰ ਪੰਦਰਾਂ ਹਜ਼ਾਰ ਹੀ ਚੱਲਿਆ ਹੋਇਆ।
ਹਾਂ ਬਿਲਕੁਲ।
ਠੀਕ ਠੀਕ ਹੈ ਜੀ। ਇੱਕ ਆਹ ਗੱਡੀ ਡੀਲੈਕਸ ਜੀ ਕਾਲੇ ਰੰਗ ਦਾ।
ਹਾਂ, ਇਹ ਉੱਨੀ ਮਾਡਲ ਹੈ, ਇਹ ਬਾਰਾਂ ਤੇਰਾਂ ਹਜ਼ਾਰ ਚੱਲਿਆ ਜੀ।
ਠੀਕ ਹੈ ਜੀ,
ਹਾਂ, ਇਹ ਦੇ ਦਾਂਗੇ ਆਪਾਂ ਅੜਤਾਲੀ ਹਜ਼ਾਰ ਰੁਪਏ ਦਾ।
ਸਿਰਫ ਅੜਤਾਲੀ ਹਜ਼ਾਰ ਰੁਪਏ ਦੇ ਦੋਗੇ? ਠੀਕ ਠੀਕ ਹੈ ਜੀ।
ਹਾਂਜੀ ਹਾਂ ਹਾਂ ਹਾਂ,
ਆਹ ਆ ਗਿਆ ਜੀ, ਹਰ ਇੱਕ ਬੰਦੇ ਪਸੰਦ ਹੈ ਕਹਿੰਦੇ ਇਹ ਨਾ ਸਿਟੀ ਸੌ ਜੀ, ਬਜਾਜ ਵਾਲਿਆਂ ਦਾ ਤੇਲ ਪਾ ਕੇ ਭੁੱਲ ਜਾਂਦਾ, ਸਹੀ ਗੱਲ ਹੈ।
ਸਿਟੀ ਸੌ। ਹਾਂ ਬਿਲਕੁਲ, ਜਿਹੜਾ ਕਹਿੰਦੇ ਨੇ ਤੇਲ ਪਾ ਕੇ ਭੁੱਲ ਜਾਂਦਾ ਕਸਟਮਰ, ਹਾਂ ਉਦਾਂ ਦੀ ਚੀਜ਼ ਹੈ ਇਹ।
ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਰੇਟ ਮਹਿੰਗਾ ਹੈ ਤੇਲ ਦਾ, ਤਾਂ ਆਹ ਮੋਟਰਸਾਈਕਲਾਂ 'ਚ ਵੀ ਬੈਨੀਫਿਟ ਹੈ ਹਰੇਕ ਬੰਦੇ ਨੂੰ।
ਹਾਂ ਬਿਲਕੁਲ ਜੀ ਬਿਲਕੁਲ।
ਠੀਕ ਹੈ। ਇਹ ਕਿੰਨੇ ਮਾਡਲ ਹੈ ਬਾਈ ਜੀ?
ਇਹ ਅਠਾਰਾਂ ਮਾਡਲ ਨੇ ਦੋਨੋਂ।
ਠੀਕ ਹੈ ਜੀ।
ਹਾਂ, ਕੈਸ਼ ਦੇ ਮੋਟਰਸਾਈਕਲ ਨੇ।
ਰੇਂਜ ਜੀ?
ਇਹ ਮੋਟਰਸਾਈਕਲ ਮਿਲੂਗਾ ਕੋਈ ਤਰਤਾਲੀ ਚੁਤਾਲੀ ਹਜ਼ਾਰ ਦਾ ਜੀ, ਆਹ ਦੇ ਦਾਂਗੇ ਬਿਆਲੀ ਹਜ਼ਾਰ ਰੁਪਏ ਦਾ ਆਪਾਂ।
ਠੀਕ ਠੀਕ ਹੈ, ਬਸ ਹਜ਼ਾਰ ਰੁਪਏ ਦਾ ਫਰਕ ਹੈ।
ਹਾਂਜੀ ਹਾਂ, ਇਹਦੇ ਵਿੱਚ ਇੱਕ ਵੀਹ ਮਾਡਲ ਮਿਲ ਜਾਏਗਾ।
ਠੀਕ ਠੀਕ ਹੈ ਬਾਈ ਜੀ। ਓਕੇ ਜੀ। ਇੱਕ ਆ ਗਏ ਪੈਂਹਠ ਸੌ।
ਨੰਬਰ ਵੀ ਬਹੁਤ ਸੋਹਣਾ ਦੇਖੋ, ਵੀ ਆਈ ਪੀ ਨੰਬਰ ਹੈ, ਪੈਂਹਠ ਸੌ ਨੰਬਰ ਹੈ। ਹਾਂਜੀ, ਸਾਰਾ ਓਰੀਜਨਲ ਹੈ ਮੋਟਰਸਾਈਕਲ ਇਹ, ਵੀਹ ਮਾਡਲ ਹੈ, ਕੈਸ਼ ਦਾ ਮੋਟਰਸਾਈਕਲ ਹੈ ਜੀ।
ਠੀਕ ਠੀਕ ਹੈ ਜੀ। ਠੀਕ ਹੈ ਬਾਈ ਜੀ। ਓਕੇ ਜੀ।
ਇਹ ਆਪਾਂ ਦੇ ਦਾਂਗੇ ਇੱਕੋ ਰੇਟ ਪੰਤਾਲੀ ਹਜ਼ਾਰ ਰੁਪਏ ਦਾ।
ਸਿਰਫ ਪੰਤਾਲੀ ਹਜ਼ਾਰ ਰੁਪਏ ਦੇ ਦੋਗੇ।
ਹਾਂਜੀ
ਬਾਕੀ ਨੰਬਰ ਕਰਕੇ ਮਹਿੰਗਾ ਮੋਟਰਸਾਈਕਲ ਹੁੰਦਾ ਹੈ ਨਾ, ਸਿਰਫ ਪੈਂਹਠ ਸੌ।
ਹਾਂ, ਨੰਬਰ ਵੀ ਬਹੁਤ ਸੋਹਣਾ, ਵੀ ਆਈ ਪੀ ਨੰਬਰ ਹੈ, ਸਰਕਾਰੀ ਪਲੇਟਾਂ ਨੇ।
ਠੀਕ ਹੈ ਜੀ।
ਹਾਂਜੀ, ਆਪ ਪਲਟੀਨਾ ਦੇ ਦਾਂਗੇ, ਉੱਨੀ ਮਾਡਲ ਜੀ ਇਹ।
ਇੱਕ ਆ ਗਿਆ ਬਾਈ ਜੀ ਪਲਟੀਨਾ ਨਾ। ਠੀਕ ਹੈ ਜੀ।
ਇਹ ਦੇ ਦਾਂਗੇ ਆਪਾਂ, ਇੱਕ ਸੌ ਦਸ ਸੀਸੀ ਹੈ ਇਹ, ਡਿਜੀਟਲ ਮੀਟਰ ਹੈ, ਡਿਸਕ ਬ੍ਰੇਕ ਨੇ ਜੀ, ਸਾਰਾ ਓਰੀਜਨਲ ਮੋਟਰਸਾਈਕਲ ਹੈ।
ਹਾਂਜੀ ਹਾਂ, ਠੀਕ ਹੈ ਬਾਈ ਜੀ।
ਇੱਕੋ ਰੇਟ ਦੇ ਦਾਂਗੇ ਪੰਜਾਹ ਹਜ਼ਾਰ ਰੁਪਏ ਦਾ।
ਸਿਰਫ ਪੰਜਾਹ ਹਜ਼ਾਰ ਰੁਪਏ ਦੇ ਦੋਗੇ। ਬਾਕੀ ਆਹ ਮੋਟਰਸਾਈਕਲ ਮਿਲਦੇ ਨਹੀਂ ਬਾਈ, ਤੁਹਾਡੇ ਕੋਲੇ ਖੜੇ ਆ ਨਹੀਂ, ਹੋਰ ਕੋਲ ਤਾਂ ਮਿਲਦੇ ਨਹੀਂ ਕਿਸੇ ਕੋਲੇ ਨਹੀਂ।
ਹਾਂਜੀ ਹਾਂ ਹਾਂ, ਮਿਲਦੇ ਨਹੀਂ ਬਿਲਕੁਲ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਕਾ ਪਲਟੀਨਾ ਆ ਗਿਆ ਜੀ।
ਹਾਂ, ਇਹ ਇੱਕੀ ਮਾਡਲ ਹੈ ਬ੍ਰਦਰ।
ਠੀਕ ਹੈ ਜੀ।
ਹਾਂ, ਇਹ ਦੇ ਦਾਂਗੇ ਬਾਹਠ ਹਜ਼ਾਰ ਰੁਪਏ ਦਾ ਆਪਾਂ।
ਅੱਛਾ, ਬਾਹਠ ਹਜ਼ਾਰ ਰੁਪਏ ਦੇ ਦੋਗੇ।
ਹਾਂ
ਠੀਕ ਹੈ ਜੀ। ਠੰਡ ਵਾਸਤੇ ਸ਼ੀਸ਼ੇ ਵੀ ਲੱਗਿਆ ਦੂਜੇ ਨਾ ਜੀ।
ਬਿਲਕੁਲ, ਹੱਥ ਲੱਗੇ ਹੋਏ ਨੇ।
ਠੀਕ ਹੈ ਜੀ।
ਹਾਂ, ਕੰਪਨੀ ਵੱਲੋਂ ਆਉਂਦੇ ਵੈਸੇ ਇਹ।
ਓਕੇ ਓਕੇ ਜੀ। ਓਕੇ ਓਕੇ ਜੀ।
ਸਾਰਿਆਂ ਦੇ ਸਰਕਾਰੀ ਪਲੇਟਾਂ ਲੱਗੀਆਂ ਮਿਲਣਗੀਆਂ ਤੁਹਾਨੂੰ ਤਕਰੀਬਨ, ਕੀ ਕਹਿਣਾ ਕਈ ਵਹੀਕਲ ਦੇ ਨਹੀਂ ਹੋਗੇ।
ਹਾਂ ਬਿਲਕੁਲ, ਇਹ ਇਹ ਚੀਜ਼ ਨੋਟ ਕੀਤੀ ਹੈ ਬਿਲਕੁਲ, ਹੈ ਨਾ ਜੀ।
ਹਾਂ, ਲੋਕਲ ਨੰਬਰ ਨੇ ਤਕਰੀਬਨ।
ਦੇਸੀ ਪਲੇਟ ਨਹੀਂ ਹੈਗੀ, ਸਾਰੇ ਮੋਟਰਸਾਈਕਲ ਦਾ ਰਾਜਾ ਕਹਿ ਦਿੰਦੇ ਇਹਨੂੰ ਆਪਾਂ।
ਬੁਲਟ ਆ ਗਿਆ। ਹਾਂਜੀ ਇਹ ਹਾਂ,
ਠੀਕ ਹੈ ਜੀ। ਇਹ ਕਿੰਨੇ ਕੁ ਦੇ ਦੋਗੇ ਜੀ?
ਇਹ ਦੇ ਦਾਂਗੇ ਆਪਾਂ, ਦੋ ਹਜ਼ਾਰ ਅਠਾਰਾਂ ਮਾਡਲ ਹੈ ਇਹ, ਡਬਲ ਡਿਸਕ ਬ੍ਰੇਕ ਹੈ।
ਠੀਕ ਹੈ ਬਾਈ ਜੀ। ਹਾਂਜੀ ਹਾਂ ਬਿਲਕੁਲ ਜੀ।
ਹਾਂ, ਲੋਕਲ ਨੰਬਰ ਹੈ, ਫਸਟ ਓਨਰ ਹੈ ਜੀ, ਕੈਸ਼ ਦਾ ਮੋਟਰਸਾਈਕਲ ਹੈ। ਇੱਕੋ ਰੇਟ ਡੇਢ ਲੱਖ ਰੁਪਏ ਦਾ ਦੇ ਦਾਂਗੇ ਆਪਾਂ।
ਠੀਕ ਹੈ ਬਾਈ। ਸਿਰਫ ਡੇਢ ਲੱਖ ਰੁਪਏ ਦੇ ਦੋਗੇ। ਠੀਕ ਠੀਕ ਹੈ।
ਹਾਂਜੀ ਹਾਂ, ਨਾਮਾ ਇਹਦੇ ਨਾਲ ਦਾ ਬ੍ਰਦਰ ਢਾਈ ਲੱਖ ਰੁਪਏ ਦਾ।
ਕਾਪੀ ਵਗੈਰਾ ਸਰ ਨਵਾਂ ਜੀ। ਠੀਕ ਹੈ ਜੀ।
ਹਾਂਜੀ, ਕਲਾਸਿਕ ਹੈ ਜੀ, ਢਾਈ ਲੱਖ ਰੁਪਏ ਦਾ ਆ ਰਿਹਾ, ਨਾਲੇ ਉਹ ਇੰਜੈਕਟਰ ਵਾਲਾ ਹੈ, ਇਹ ਕਾਰਪੋਰੇਟਰ ਵਾਲਾ।
ਠੀਕ ਠੀਕ ਹੈ ਜੀ।
ਹਾਂ,
ਇੱਕ ਗੱਲ ਦੇਖਿਆ ਨਾ, ਜਿਵੇਂ ਆਹ ਮੋਟਰਸਾਈਕਲ ਨਵਾਂ।
ਦੋਨੋਂ ਸ਼ੀਸ਼ੇ ਸ਼ੂਸ਼ੇ ਨਾਲ ਹੈ, ਜੈਨੂਇਨ ਪੀਸ ਹੈ ਇਹ। ਇੰਜਨ ਸ਼ੀਲਡ ਹੈ, ਸੋਲਾਂ ਹਜ਼ਾਰ ਕਿਲੋਮੀਟਰ ਚੱਲਿਆ ਓਨਲੀ।
ਠੀਕ ਠੀਕ ਹੈ ਜੀ। ਠੀਕ ਹੈ। ਹਾਂ, ਸਿਰਫ ਸੋਲਾਂ ਹਜ਼ਾਰ ਤੁਸੀਂ ਕਹਿੰਦੇ ਚੱਲਿਆ ਹੋਇਆ। ਤੇ ਕਾਪੀ ਕੂਪੀ ਬਾਈ ਜੀ?
ਹਾਂ ਹਾਂ, ਸਾਰਾ ਕੁਝ ਮਿਲੂ।
ਠੀਕ। ਇੱਕ ਆ ਬਾਈ ਜੀ ਪਲਟੀਨਾ।
ਹਾਂ, ਇਹ ਪਲਟੀਨਾ ਅਠਾਰਾਂ ਮਾਡਲ ਹੈ ਬ੍ਰਦਰ, ਇਹ ਪੰਜਾਹ ਹਜ਼ਾਰ ਰੁਪਏ ਡਿਮਾਂਡ ਕਰਦੇ ਆ।
ਠੀਕ ਹੈ ਜੀ। ਓਕੇ ਜੀ।
ਹਾਂ, ਕੋਈ ਮੌਕੇ ਤੇ ਮਾੜਾ ਮੋਟਾ ਘੱਟ ਵੱਧ ਕਰਕੇ ਦਵਾ ਦਾਂਗੇ।
ਠੀਕ ਠੀਕ ਹੈ ਜੀ।
ਹਾਂਜੀ ਹਾਂ ਹਾਂ ਹਾਂ, ਆਹ ਸਪਲੈਂਡਰ ਆ ਗਿਆ ਜੀ, ਉੱਨੀ ਮਾਡਲ ਹੈ, ਸਾਰਾ ਜੈਡ ਬਲੈਕ ਲੈਮੀਨੇਸ਼ਨ ਕੀਤੀ ਹੋਈ ਹੈ, ਦੇਖੋ ਸਾਰਾ ਲੈਮੀਨੇਸ਼ਨ ਹੈ, ਸਰਕਾਰੀ ਪਲੇਟਾਂ ਨੇ।
ਠੀਕ ਹੈ। ਨੰਬਰ ਵੀ ਬਹੁਤ ਸੋਹਣਾ ਦਾ, ਬਿਆਲੀ ਜ਼ੀਰੋ ਪੰਜ। ਠੀਕ ਹੈ ਬਾਈ ਜੀ। ਓਕੇ ਜੀ। ਹਾਂਜੀ ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂ, ਇਹ ਕਾਪੀ ਨਾਮ ਕਰਵਾ ਕੇ ਹੀ ਦੇ ਦਾਂਗੇ ਆਪਾਂ, ਵਿੱਚ ਹੀ ਕਾਪੀ ਨਾਮ ਕਰਾਈ ਦਾ ਕੋਈ ਪੈਸਾ ਨਹੀਂ ਦੇਣਾ ਕਸਟਮਰ ਨੇ, ਪੈਂਹਠ ਹਜ਼ਾਰ ਰੁਪਏ ਦਾ ਦੇ ਦਾਂਗੇ ਉਹਨੂੰ।
ਇਹ ਕੀ ਰੇਂਜ ਹੈ? ਠੀਕ ਹੈ। ਕਾਪੀ ਵੀ ਤੁਸੀਂ ਨਾ ਕਰਾ ਕੇ ਦਿਓਗੇ, ਜਿਹੜੀ ਕਾਗਜ਼ੀ ਕਾਰਵਾਈ ਤੁਹਾਡੀ ਹੋਊ ਸਾਰੀ।
ਹਾਂ, ਸਾਰਾ ਕੁਝ ਹੀ, ਹੁਣ ਇੱਕ ਰੁਪਿਆ ਨਹੀਂ ਹੋਰ ਦੇਣਾ, ਸਾਰਾ ਕੁਝ ਅਸੀਂ ਕਰਾਂਗੇ, ਪੈਂਹਠ ਹਜ਼ਾਰ ਰੁਪਏ ਦੇ ਵਿੱਚ ਦੇ ਦਾਂਗੇ।
ਠੀਕ ਠੀਕ ਹੈ ਬਾਈ ਜੀ।
ਸਾਰਾ ਲੈਮੀਨੇਸ਼ਨ ਹੈ ਜੀ ਇਹ।
ਓਕੇ ਓਕੇ ਜੀ।
ਹਾਂ, ਇਹ ਸੀ ਟੀ ਸੌ ਆ ਗਿਆ ਜੀ, ਇਹ ਦੋ ਹਜ਼ਾਰ ਪੰਜ ਮਾਡਲ ਹੈ, ਇਹ ਤਿਆਰ ਹੋਇਆ ਹੋਇਆ ਮੋਟਰਸਾਈਕਲ, ਇੰਜਨ ਦਾ ਫੁੱਲ ਕੰਮ, ਟਾਇਰ ਟੂਰ ਨਵੇਂ, ਹਾਂ ਸਾਰੇ ਪੇਂਟ ਪਾਏ ਹੋਏ ਕੀਤੇ ਹੋਏ ਨੇ, ਦੱਸ ਕੇ ਦੇਵਾਂਗੇ ਆਪਾਂ।
ਇੱਕ ਆਹ ਆ ਗਿਆ ਆਪਣਾ ਸੀ ਟੀ ਹੰਡਰਡ। ਹਾਂਜੀ ਹਾਂਜੀ। ਠੀਕ। ਓਕੇ ਓਕੇ। ਟੈਂਕੀ ਟਾਪੇ ਮਤਲਬ ਨਵੇਂ ਪਏ ਨਾ ਜੀ। ਠੀਕ ਠੀਕ ਹੈ।
ਬਿਲਕੁਲ ਜੀ।
ਆਹ ਮੋਟਰਸਾਈਕਲ ਆ ਗਿਆ ਜੀ ਬਜਾਜ ਵਾਲਾ।
ਇਹ ਬਜਾਜ ਦਾ ਜੀ ਵਿਕਰਾਂਤ ਵੀਹ ਇੱਕ ਸੌ ਪੰਦਰਾਂ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਇਹ ਸੋਲਾਂ ਮਾਡਲ ਹੈ ਬ੍ਰਦਰ।
ਓਕੇ ਜੀ।
ਹਾਂ, ਇਹ ਤੀਹ ਹਜ਼ਾਰ ਰੁਪਏ ਦਾ ਦੇ ਦਾਂਗੇ ਆਪਾਂ।
ਸਿਰਫ ਤੀਹ ਹਜ਼ਾਰ ਰੁਪਏ ਦੇ ਦੋਗੇ?
ਹਾਂਜੀ ਬਿਲਕੁਲ।
ਸਪੋਰਟ ਬਾਈਕ ਕਹਿ ਦਿੰਦੇ ਆਪਾਂ ਜਿਵੇਂ ਉਹ ਹੈ ਨਾ ਜੀ।
ਹਾਂਜੀ ਹਾਂ ਹਾਂ, ਸਪੋਰਟਸ ਬਾਈਕ ਹੈ ਇਹ।
ਠੀਕ ਠੀਕ ਹੈ। ਸਿਰਫ ਤੀਹ ਹਜ਼ਾਰ ਰੁਪਏ ਦੇ ਦੋਗੇ।
ਹਾਂ ਹਾਂਜੀ ਹਾਂ, ਡਿਸਕ ਬ੍ਰੇਕ ਹੈ, ਸਾਰਾ ਕੁਝ ਓਕੇ ਮਿਲੂਗਾ ਵੀਰੇ।
ਠੀਕ। ਕਾਪੀ ਵਗੈਰਾ ਬਾਈ ਜੀ ਦੀ ਕਾਗਜ਼ ਸਾਰੇ ਓਕੇ ਨੇ ਦੇ?
ਹਾਂ, ਸਾਰੇ ਓਕੇ।
ਠੀਕ ਠੀਕ ਹੈ ਜੀ।
ਹਾਂਜੀ ਹਾਂ,
ਬਾਕੀ ਇੰਨਾ ਸਸਤਾ ਮੈਂ ਕਹਿੰਦਾ ਕਿਤੋਂ ਮਿਲਣਾ ਜਿੰਨਾ ਤੁਸੀਂ ਸਸਤਾ ਦੇਈ ਜਾਂਦੇ ਹੋ ਨਾ ਜੀ।
ਬਿਲਕੁਲ ਬਿਲਕੁਲ।
ਇੱਕ ਆ ਗਿਆ ਪੈਸ਼ਨ ਆ ਗਿਆ ਜੀ।
ਇਹ ਪੈਸ਼ਨ ਆ ਗਿਆ ਜੀ, ਇਹ ਦਸ ਮਾਡਲ ਹੈ ਜੀ, ਇਹ ਦੇ ਦਾਂਗੇ ਤੇਈ ਕੁ ਹਜ਼ਾਰ ਰੁਪਏ ਦਾ।
ਹਾਂਜੀ ਬਾਈ। ਓਕੇ ਜੀ। ਸਿਰਫ ਤੇਈ ਹਜ਼ਾਰ ਰੁਪਏ ਦਾ।
ਹਾਂਜੀ ਹਾਂ ਹਾਂ ਹਾਂ,
ਠੀਕ ਠੀਕ ਹੈ। ਨੰਬਰ ਮਾਨਸਾ ਦਾ ਜੀ।
ਨੰਬਰ ਲੋਕਲ ਨੰਬਰ ਮਿਲਣਗੇ ਜੀ।
ਠੀਕ ਠੀਕ ਹੈ। ਕਾਪੀ ਵਗੈਰਾ ਪੂਰੀ ਹੈ ਜੀ।
ਆਹ ਸਾਰੇ, ਹਾਂ ਸਾਰੇ ਕਾਗਜ਼ ਪੂਰੇ।
ਠੀਕ ਹੈ ਬਾਈ ਜੀ।
ਆਹ ਪਲਾਟੀਨਾ ਆ ਗਏ।
ਓਕੇ ਜੀ।
ਹਾਂ, ਇਹ ਚੌਦਾਂ ਮਾਡਲ ਹੈ ਜੀ, ਪੈਂਤੀ ਹਜ਼ਾਰ ਰੁਪਏ ਦਾ।
ਠੀਕ ਹੈ ਬਾਈ। ਅੱਛਾ, ਚੌਦਾਂ ਮਾਡਲ ਪੈਂਤੀ ਹਜ਼ਾਰ ਰੁਪਏ ਦੇ ਦੋਗੇ ਜੀ।
ਹਾਂਜੀ ਹਾਂ ਬਿਲਕੁਲ।
ਆਹ ਦਿਖਾ ਦੇ ਬਾਈ, ਨੇੜੇ ਆ ਕੇ ਦਿਖਾ ਦੇ ਮਾੜਾ ਜਿਹਾ।
ਮੋਟਰਸਾਈਕਲ ਦੇਖੋ ਤੁਸੀਂ।
ਕਿਆ ਚੀਜ਼ ਹੈ! ਹਾਂ, ਬਿਲਕੁਲ ਸਾਫ਼ ਪਿਆ, ਮੈਂ ਉਹੀ ਚੀਜ਼ ਦੇਖੀ ਹੈ ਨਾ। ਨਹੀਂ, ਠੀਕ ਠੀਕ ਹੈ ਜੀ।
ਹਾਂਜੀ ਹਾਂ।
ਚੱਲਿਆ ਕਿੰਨਾ ਬਾਈ ਜੀ ਇਹ?
ਚੱਲਿਆ ਤਾਂ ਮੇਰੇ ਖਿਆਲ ਚ ਕੋਈ ਹੋਊਗਾ ਪੰਦਰਾਂ ਵੀਹ ਹਜ਼ਾਰ ਕਿਲੋਮੀਟਰ।
ਅੱਛਾ ਅੱਛਾ, ਬਸ ਇੰਨਾ ਹੀ ਚੱਲਿਆ ਹੋਇਆ ਜੀ।
ਹਾਂਜੀ ਹਾਂ।
ਠੀਕ ਠੀਕ ਹੈ ਜੀ। ਇੱਕ ਆਹ ਆ ਗਿਆ ਬਾਈ ਜੀ ਪਲੈਟੀਨਾ ਜੀ।
ਇਹ ਵੀ ਨਾਲ ਪਲੈਟੀਨਾ, ਇਹ ਵੀ ਚੌਦਾਂ ਮਾਡਲ ਹੈ ਜੀ, ਇਹ ਵੀ ਇੰਨੇ ਦੀ ਦੇ ਦਾਂਗੇ ਆਪਾਂ।
ਠੀਕ ਹੈ ਜੀ। ਓਕੇ ਓਕੇ ਜੀ।
ਹਾਂ।
ਇੱਕ ਆ ਭੈਣਾਂ ਵਾਸਤੇ ਕਹਿੰਦਾ ਸਕੂਟਰੀਆਂ ਆ ਗਈਆਂ ਜੀ। ਜਿਨ੍ਹਾਂ ਨੇ ਲੈਣੀਆਂ ਨੇ।
ਹਾਂ, ਸਕੂਟਰੀਆਂ ਦੇਖੋ ਬਿਲਕੁਲ।
ਠੀਕ ਹੈ ਜੀ। ਇਹ ਕੀ ਰੇਂਜ ਚ ਨੇ?
ਇਹ ਸਕੂਟਰੀ ਐਕਟਿਵਾ ਹੈ ਵੀਰੇ, ਅਠਾਰਾਂ ਮਾਡਲ।
ਓਕੇ ਜੀ।
ਹਾਂ।
ਅਠਾਰਾਂ ਮਾਡਲ ਹੈ, ਲੋਕਲ ਨੰਬਰ ਹੈ ਮਾਨਸਾ ਦਾ।
ਹਾਂ, ਲੋਕਲ ਨੰਬਰ ਹੈ ਜੀ।
ਠੀਕ ਠੀਕ ਹੈ ਜੀ।
ਹਾਂ, ਇਹ ਆਪਾਂ ਅੜਤਾਲੀ ਹਜ਼ਾਰ ਰੁਪਏ ਦੀ ਵਿਦ ਕਾਪੀ ਨਾਮ ਕਰਵਾ ਕੇ ਦੇ ਦਾਂਗੇ।
ਸਿਰਫ ਅੜਤਾਲੀ ਹਜ਼ਾਰ ਰੁਪਏ ਚ?
ਹਾਂਜੀ, ਕਾਪੀ ਵੀ ਨਾ- ਬਿਲਕੁਲ, ਸਾਰਾ ਕੁਝ ਸਾਡਾ, ਸਾਰਾ ਖਰਚਾ ਸਾਡਾ, ਟਰਾਂਸਫਰ ਦਾ ਖਰਚਾ ਵੀ ਅਸੀਂ ਖੁਦ ਕਰਾਂਗੇ।
ਕਾਪੀ ਕਾਗਜ਼ ਕਾਰਵਾਈ ਤੁਹਾਡੀ। ਠੀਕ ਠੀਕ ਹੈ ਬਾਈ ਜੀ।
ਹਾਂ, ਅੜਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਓਕੇ ਓਕੇ ਇੱਕ ਆਹ ਆ ਗਈ ਆਪਣੀ।
ਇਹ ਸਤਾਰਾਂ ਮਾਡਲ ਆ ਗਈ ਜੀ।
ਠੀਕ ਹੈ ਜੀ।
ਇਹ ਚਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ ਕਾਪੀ ਨਾਮ ਕਰਵਾ ਕੇ।
ਸਿਰਫ ਚਾਲੀ ਹਜ਼ਾਰ ਰੁਪਏ ਚ, ਨਾਮ ਤੁਸੀਂ ਕਰਾਓਗੇ, ਕੱਪ ਕਾਗਜ਼ੀ ਕਾਰਵਾਈ ਤੁਹਾਡੀ।
ਬਿਲਕੁਲ।
ਠੀਕ ਠੀਕ ਹੈ ਬਾਈ ਜੀ।
ਹਾਂ।
ਇੱਕ ਆਹ ਆ ਗਿਆ ਜੀ।
ਇਹ ਮੈਸਟਰੋ ਆ ਗਈ ਜੀ।
ਠੀਕ ਹੈ ਜੀ, ਹੀਰੋ ਵਾਲਾ ਦੀ।
ਇਹ ਪੰਦਰਾਂ ਮਾਡਲ ਹੈ ਜੀ, ਹਾਂ।
ਠੀਕ ਹੈ ਜੀ।
ਇਹ ਪੱਚੀ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ।
ਸਿਰਫ ਪੱਚੀ ਹਜ਼ਾਰ ਰੁਪਏ ਦੇ ਦੋਗੇ?
ਬਿਲਕੁਲ।
ਠੀਕ ਠੀਕ ਹੈ ਜੀ। ਇੱਕ ਆਹ ਐਕਟਿਵਾ।
ਆਹ ਦਸ ਮਾਡਲ ਆ ਗਈ, ਇਹ ਵਿਚਾਰਾ ਕੋਈ ਸਿੱਖਣ ਸੁੱਖਣ ਵਾਸਤੇ ਲੈ ਜਾਂਦੇ ਨੇ ਕਈ ਵਾਰ ਹਨਾ, ਬੱਚਿਆਂ ਵਾਸਤੇ ਲੈ ਲੈਂਦੇ ਨੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਇਹ ਸਕੂਟਰੀ ਦੇ ਦਾਂਗੇ ਆਪਾਂ ਸਤਾਰਾਂ ਹਜ਼ਾਰ ਰੁਪਏ ਦੀ।
ਸਿਰਫ ਸਤਾਰਾਂ ਹਜ਼ਾਰ ਰੁਪਏ ਦੇ ਦੋਗੇ?
ਹਾਂਜੀ, ਹਾਂ।
ਠੀਕ ਹੈ ਜੀ। ਕਾਪੀ ਵਗੈਰਾ ਇਹਦੀ ਹੈਗੀ ਹੈ ਜੀ?
ਹੈਗੀ ਹੈ, ਸਾਰਾ ਕੁਝ ਕਾਗਜ਼ ਦੇ ਪੂਰੇ ਮਿਲਣਗੇ।
ਓਕੇ ਜੀ।
ਹਾਂਜੀ ਹਾਂ।
ਠੀਕ।
ਹੋਰ ਬੇਨਤੀ ਹੈ ਕਸਟਮਰਾਂ ਨੂੰ, ਜਿਹੜਾ ਕੋਈ ਫਾਈਨਾਂਸ ਵਗੈਰਾ ਕੇ ਪੁੱਛਦੇ ਨੇ ਅਗਲੇ ਵੀ ਫਾਈਨਾਂਸ ਕਰ ਦਿੰਦੇ ਹੋ, ਅਸੀਂ ਵੀਹ ਕਿਲੋਮੀਟਰ ਦੀ ਰੇਂਜ 'ਚ ਕਰਦੇ ਹਾਂ ਕਿਉਂਕਿ ਪਿੱਛੇ ਜੇ ਵੀ, ਅ, ਤੁਸੀਂ ਐਡ ਕਰਕੇ ਗਏ ਸੀ ਅੰਮ੍ਰਿਤਸਰ, ਤਰਨ ਤਾਰਨ, ਹੋਰ ਬਹੁਤ ਦੂਰ ਤੋਂ ਫੋਨ ਆਉਂਦੇ ਨੇ ਭਰਾਵਾਂ ਦੇ ਵੀ ਫਾਈਨਾਂਸ ਕਰ ਦੋ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਕਹਿੰਦੇ ਹਾਂਜੀ, ਹਾਂਜੀ,
ਐਡੀ ਦੂਰ ਆਪਾਂ ਫਾਈਨਾਂਸ ਨਹੀਂ ਕਰਦੇ, ਆਪਾਂ ਲੋਕਲ ਹੀ ਫਾਈਨਾਂਸ ਕਰਦੇ ਹਾਂ ਵੀਹ ਕਿਲੋਮੀਟਰ ਦੀ ਰੇਂਜ ਦੇ ਵਿੱਚ।
ਠੀਕ ਹੈ ਜੀ। ਬਾਈ ਜੀ ਕਹਿੰਦੇ ਜਿਹੜੇ ਪੱਚੀ ਕਿਲੋਮੀਟਰ ਦਾ ਏਰੀਆ ਜਿਹੜਾ ਆ ਗਿਆ, ਉਹਦੇ ਵਿੱਚ ਹੀ ਫਾਈਨਾਂਸ ਕਰਦੇ ਨੇ। ਅੱਧੇ ਪੈਸੇ ਭਰ ਕੇ ਤੁਸੀਂ ਮੋਟਰਸਾਈਕਲ ਲਿਜਾ ਸਕਦੇ ਹੋ, ਬਾਕੀ ਅੱਧੇ ਤੁਸੀਂ ਕਿਸ਼ਤਾਂ ਨਾਲ ਹੀ ਦੇ ਸਕਦੇ ਹੋ।
ਬਿਲਕੁਲ। ਦੇ ਸਕਦੇ।
ਠੀਕ, ਬਿਲਕੁਲ ਜੀ ਬਿਲਕੁਲ। ਤੇ ਬਾਈ ਜੀ, ਇੱਕ ਆਪਣਾ ਐਡਰੈਸ ਦੱਸ ਦਿਓ ਜਿਨ੍ਹਾਂ ਨੇ ਮੋਟਰਸਾਈਕਲ ਲੈ ਕੇ ਆਣੇ।
ਐਡਰੈਸ ਵੀਰ ਜੀ, ਆਪਣਾ ਸ਼ਹਿਰ ਹੈਗਾ ਬੁਢਲਾਡਾ।
ਠੀਕ ਹੈ, ਸ਼ਹਿਰ ਬੁਢਲਾਡਾ।
ਹਾਂਜੀ, ਭਿੱਖੀ ਰੋਡ ਦੇ ਉੱਪਰ, ਜੀਰੀ ਯਾਰਡ ਦੇ ਨੇੜੇ, ਜੱਸੀ Auto deal.
ਠੀਕ ਹੈ ਜੀ। ਠੀਕ ਹੈ ਜੀ। Jassi auto dealer ਜੀ।
ਹਾਂਜੀ ਹਾਂ।
ਠੀਕ ਠੀਕ ਹੈ। ਇੱਕ ਬਾਈ ਜੀ ਆਪਣਾ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਅਠਾਨਵੇਂ ਸੱਤ ਸੌ ਤਰੇਹਠ ਇੱਕੀ ਤਿੰਨ ਸੌ ਅਠਾਸੀ। ਦੂਜਾ ਨੰਬਰ ਅਸੀਂ ਸਕਰੀਨ ਦੇ ਉੱਪਰ ਤੁਹਾਨੂੰ ਦੱਸ ਦਾਂਗੇ, ਉਹ ਪਾ
ਠੀਕ ਹੈ। ਬਿਲਕੁਲ ਬਿਲਕੁਲ ਜੀ। ਤੇ ਬਾਈ ਜੀ ਕਹਿੰਦੇ ਜੇ ਕਿਸੇ ਨੇ ਕਿਸ਼ਤਾਂ ਤੇ ਮੋਟਰਸਾਈਕਲ ਲੈਣਾ ਵੀ ਹੈ ਨਾ, ਤਾਂ ਅੱਧੇ ਪੈਸੇ ਭਰ ਕੇ ਤੁਸੀਂ ਲਿਜਾ ਸਕਦੇ ਹੋ। ਠੀਕ ਹੈ। ਇਹ ਏਰੀਆ ਸਕੀਮ ਹੈਗੀ ਸਿਰਫ ਪੱਚੀ ਕਿਲੋਮੀਟਰ ਦਾ ਏਰੀਆ ਏਰੀਆ। ਠੀਕ ਹੈ ਜੀ।
ਹਾਂ ਬਿਲਕੁਲ।
ਤੇ ਵੀਡੀਓ
ਬਾਹਰ ਵਾਲੇ ਵੀਰ ਫਾਈਨਾਂਸ ਲਈ ਨਾ ਕਾਲ ਕਰਨ।
ਠੀਕ ਹੈ ਜੀ।
ਕਿਉਂ ਐਵੇਂ ਫਿਰ ਉਹ ਵੀ ਡਿਸਟਰਬੈਂਸ ਹੁੰਦੇ ਨੇ।
ਜਿਹੜੇ ਪੱਚੀ ਕਿਲੋਮੀਟਰ ਦੇ ਬਾਹਰ ਦੇ ਏਰੀਆ ਨੇ, ਉਹਨਾਂ ਨੂੰ ਸਿਰਫ ਕੈਸ਼ ਤੇ ਹੀ ਮੋਟਰਸਾਈਕਲ ਮਿਲੂਗਾ।
ਹਾਂ।
ਕੋਈ ਆਪਾਂ ਨੂੰ ਕਿਸ਼ਤਾਂ ਨਹੀਂ ਕਰ ਸਕਦੇ। ਸਿਰਫ ਪੱਚੀ ਕਿਲੋਮੀਟਰ ਦੇ ਜਿਹੜੇ ਅੰਡਰ ਆਉਂਦੇ ਨੇ, ਉਹਨਾਂ ਨੂੰ ਕਿਸ਼ਤਾਂ ਤੇ ਮਿਲੂਗਾ ਮੋਟਰਸਾਈਕਲ।
ਬਿਲਕੁਲ। ਬਿਲਕੁਲ।
ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਇੱਕ ਵਾਰ ਬਾਈ ਜੀ ਨੂੰ ਸੇਵਾ ਦਾ ਮੌਕਾ ਜਰੂਰ ਦਿਓ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ।
ਸ਼ੁਕਰੀਆ ਜੀ।